ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਹਾਏ ਹਾਏ, ਹਾਏ ਹਾਏ। ਗੱਲ ਨਹੀਂ ਸੁਣਦੀ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਕੱਚੇ ਕਾਮੇ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਆਊਟਸੋਰਸ ਮੁਲਾਜ਼ਮ ਪੱਕੇ ਕਰੋ।
ਪੱਕੇ ਕਰੋ, ਪੱਕੇ ਕਰੋ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ ਹਾਏ।
ਹਾਂਜੀ। ਮੈਂ sewerage board water supply outsource worker union Punjab ਤੋਂ ਵਿਜੇ ਕੁਮਾਰ ਜੀ। ਤੇ ਅਸੀਂ 10 ਤਰੀਕ ਤੋਂ ਜੀ, 10 ਜੂਨ ਤੋਂ ਅਣਮਿੱਥੇ ਸਮੇਂ ਲਈ ਕੰਮ ਛੋੜ ਹੜਤਾਲ ਕਰਕੇ ਬੈਠੇ ਹਾਂ ਜੀ। ਲੇਕਿਨ ਸਰਕਾਰ ਨੇ ਸਾਡੀ ਅੱਜ ਤੱਕ ਕੋਈ ਸਾਰ ਨਹੀਂ ਲੈਤੀ ਜੀ। ਨਾ ਸਾਡੇ ਹਲਕੇ ਦੇ ਪ੍ਰਿੰਸੀਪਲ ਬੁੱਧ ਰਾਮ ਜੀ, ਐਮਐਲਏ ਸਾਹਿਬ, ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ। ਜੇਕਰ ਉਹਨਾਂ ਕੋਲ ਕੋਈ ਗੱਲਬਾਤ ਅਸੀਂ ਕਰਦੇ ਹਾਂ ਜੀ, ਤਾਂ ਉਹ ਕਹਿੰਦੇ ਨੇ ਅਸੀਂ ਕਿਹਨੂੰ ਕਿਹਨੂੰ ਰੈਗੂਲਰ ਕਰ ਦਈਏ। ਲੇਕਿਨ ਝੂਠੇ ਵਾਅਦੇ ਕਰਨ ਨੂੰ ਇਹ ਤਿਆਰ ਨੇ ਜੀ। ਅਸੀਂ 36,000 ਮੁਲਾਜ਼ਮ ਪੱਕਾ ਕਰਤਾ, ਐਂ ਕਰਤਾ, ਉਹ ਕਰਤਾ, ਲੇਕਿਨ ਜਿਹੜੇ ਅਸੀਂ ਸੀਵਰੇਜ ਬੋਰਡ ਦੇ ਕਾਮੇ ਆ ਜੀ, ਬੜੇ ਲੰਬੇ ਸਮੇਂ ਤੋਂ ਅਸੀਂ ਕੱਚੇ ਹੋਣ ਦਾ ਸੰਤਾਪ ਹੰਢਾ ਰਹੇ ਹਾਂ। 10 ਜੂਨ ਤੋਂ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਵੀ ਕੀਤੀ ਹੋਈ ਹੈ ਜੀ। ਅੱਜ 12-13 ਦਿਨ ਹੋ ਗਏ ਸਾਨੂੰ ਹੜਤਾਲ ਤੇ ਬੈਠਿਆਂ ਨੂੰ, ਤੇ ਸਾਡੇ ਅਫਸਰਾਂ ਤੇ ਸਰਕਾਰ ਲਗਾਤਾਰ ਪ੍ਰੈਸ਼ਰ ਬਣਾ ਰਹੀ ਹੈ ਵੀ ਇਹਨਾਂ ਮੁਲਾਜ਼ਮਾਂ ਨੂੰ ਮਿੱਠੀ ਗੋਲੀ ਦੇ ਕੇ ਧਰਨੇ ਤੋਂ ਉਠਾ ਦਿੱਤਾ ਜਾਵੇ। 21 ਜੂਨ ਦੀ ਸਾਡੀ ਕਾਲ ਸੀ ਜੀ ਮੋਟਰਾਂ ਬੰਦ ਕਰਨ ਦੀ, ਉੱਥੇ ਵੀ ਸਾਨੂੰ ਕੀ ਨਾਮ ਮੀਟਿੰਗ ਦੇ ਕੇ ਜੀ ਇਹਨਾਂ ਨੇ ਲੋਲੀਪੌਪ ਦੇਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਧਰਨੇ ਚੱਕ ਦਿਓ, ਲੇਕਿਨ ਅਸੀਂ ਧਰਨੇ ਨਹੀਂ ਚੱਕੇ ਜੀ। ਮੋਟਰਾਂ ਬੰਦ ਕਰਨ ਦਾ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਸੀ, ਉਹ ਅਸੀਂ 2 ਦਿਨਾਂ ਲਈ ਪੋਸਟਪੋਨ ਕੀਤਾ ਜੀ। 26 ਤਰੀਕ ਨੂੰ ਅਸੀਂ ਮੋਟਰਾਂ ਵੀ ਬੰਦ ਕਰਾਂਗੇ ਤੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ। ਤੇ ਪੰਜਾਬ ਸਰਕਾਰ ਇਹ ਗੱਲ ਸਾਡੀ ਸੁਣ ਲਵੇ ਕਿ ਅਸੀਂ ਇਹੋ ਜਿਹਾ ਸੰਘਰਸ਼ ਵਿੱਢਾਂਗੇ ਜੋ ਕਿ ਅੱਜ ਤੱਕ ਪੰਜਾਬ ਦੀ ਧਰਤੀ ਤੇ ਸੰਘਰਸ਼ ਨਹੀਂ ਕੀਤਾ ਗਿਆ ਹੋਣਾ, ਉਹ ਸੰਘਰਸ਼ ਅਸੀਂ ਕਰਾਂਗੇ। ਕਿਉਂਕਿ ਸਾਨੂੰ 15-15, 20-20 ਸਾਲ ਹੋ ਗਏ ਜੀ ਕੱਚੇ ਹੋਣ ਦਾ ਸੰਤਾਪ ਹੰਢਾਉਂਦਿਆਂ। ਇਸ ਤੋਂ ਵੱਧ ਹੋਰ ਸਾਡੇ ਨਾਲ ਸਰਕਾਰ ਕੀ ਕਰੂਗੀ? ਅਸੀਂ ਇਹੋ ਜਿਹਾ ਸੰਘਰਸ਼ ਵਿੱਢਾਂਗੇ ਜੀ ਕਿ ਪੰਜਾਬ ਸਰਕਾਰ ਦੇਖਦੀ ਰਹਿ ਜੂਗੀ। ਇਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਤੇ ਸੀਵਰੇਜ ਬੋਰਡ ਦੇ ਅਧਿਕਾਰੀ ਹੋਣਗੇ ਜੀ।
ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਸਾਨੂੰ ਬਿਨਾਂ ਸ਼ਰਤ ਤੋਂ ਮਹਿਕਮੇ ਦੇ ਵਿੱਚ ਮਰਜ ਕਰਕੇ ਸਾਡੀ 15ਵੀਂ ਕਾਨਫਰੰਸ ਦੇ ਹਿਸਾਬ ਨਾਲ, ਲੇਬਰ ਕਾਨਫਰੰਸ ਦੇ ਹਿਸਾਬ ਨਾਲ ਸਾਡੀ ਸੈਲਰੀ ਕੀਤੀ ਜਾਵੇ 35 ਤੋਂ 40 ਹਜ਼ਾਰ। ਤੇ ਸਾਡੇ ਜਿਹੜੇ ਰਿਟਾਇਰ ਹੋਣ ਤੇ ਬੈਠੇ ਨੇ ਮੁਲਾਜ਼ਮ, ਉਹਨਾਂ ਨੂੰ ਜਾਂ ਤਾਂ ਵੱਧ ਸਮਾਂ ਦਿੱਤਾ ਜਾਵੇ ਜਾਂ ਫਿਰ ਉਹਨਾਂ ਨੂੰ ਓਨੇ ਕੁ ਵਾਧੇ ਦਿੱਤੇ ਜਾਣ ਜਿਹੜੇ ਕਿ ਓਵਰੇਜ ਹੋਏ ਬੈਠੇ ਨੇ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਆਊਟਸੋਰਸ ਵਰਕਰ ਯੂਨੀਅਨ ਵੱਲੋਂ ਸੀਵਰੇਜ ਬੋਰਡ ਦੇ ਕੱਚੇ ਕਾਮਿਆਂ ਦੀ ਜਿਹੜੀ ਹੜਤਾਲ ਹੈ, ਉਹ 10 ਜੂਨ ਤੋਂ ਸ਼ੁਰੂ ਹੋ ਕੇ ਅੱਜ 12ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਈ ਹੈ, ਪਰ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਅੱਜ ਤੱਕ ਕੋਈ ਵੀ ਸਾਡੀ ਸਾਰ ਨਹੀਂ ਲਈ ਗਈ। 12ਵੇਂ ਦਿਨ ਵੀ ਸਾਨੂੰ ਚੰਡੀਗੜ੍ਹ ਤੋਂ ਇੱਕ ਕਾਲ ਆਉਂਦੀ ਹੈ ਕਿ ਤੁਹਾਡੀ ਮੀਟਿੰਗ ਹੈ ਜਿਹੜੀ ਸੀਓ ਸਾਹਿਬ ਨਾਲ 4 ਵਜੇ ਸ਼ਾਮ ਨੂੰ ਰੱਖੀ ਗਈ ਹੈ। ਔਰ ਮੀਟਿੰਗ ਦੇ ਵਿੱਚ ਸਾਨੂੰ ਕੀ ਬੋਲਦੇ ਆ ਅਧਿਕਾਰੀ ਕਿ ਤੁਹਾਡੀ ਮੀਟਿੰਗ ਹੈ ਜਿਹੜੀ ਅਸੀਂ 23-24 ਦੇ ਤੱਕ ਪੰਜਾਬ ਸਰਕਾਰ ਜਿਹੜੀ ਉਹ ਇਲੈਕਸ਼ਨਾਂ ਦੇ ਵਿੱਚ ਰੁੱਝੀ ਹੋਈ ਹੈ ਔਰ ਉਸ ਤੋਂ ਬਾਅਦ ਅਸੀਂ ਸਬ ਕਮੇਟੀ ਦੇ ਨਾਲ ਤੁਹਾਡੀ ਜਥੇਬੰਦੀ ਦੀ ਮੀਟਿੰਗ ਅਸੀਂ ਕਰਵਾ ਦਿੰਨੇ ਆ ਔਰ ਤੁਸੀਂ ਜਿਹੜੀ ਹੜਤਾਲ ਹੈ ਇਹ ਚੱਕ ਲਓ। ਪਰ ਜਥੇਬੰਦੀ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜਾ 21 ਤਰੀਕ ਦਾ ਮੋਟਰਾਂ ਬੰਦ ਦਾ ਅਲਟੀਮੇਟਮ ਦਿੱਤਾ ਹੋਇਆ ਸੀ ਸਰਕਾਰ ਨੂੰ, ਸੀਵਰੇਜ ਦੀਆਂ ਮੋਟਰਾਂ ਬੰਦ ਕਰਨੀਆਂ ਸੀ 21 ਤਰੀਕ ਨੂੰ, ਉਹ ਅਸੀਂ ਡਿਲੇ ਕਰਦੇ ਹਾਂ। ਜਿਹੜੀਆਂ ਸਾਡੇ ਫੀਲਡ ਕਰਮਚਾਰੀ ਨੇ ਉਹ ਬ੍ਰਾਂਚਾਂ ਦੇ ਵਿੱਚ ਇਸੇ ਤਰ੍ਹਾਂ ਹੀ ਬੈਠੇ ਰਹਿਣਗੇ ਔਰ ਜੇਕਰ ਸਾਡੀ 26 ਤਰੀਕ ਤੱਕ ਸਬ ਕਮੇਟੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਮੀਟਿੰਗ ਨਹੀਂ ਕਰਵਾਈ ਜਾਂਦੀ ਤਾਂ 26 ਤਰੀਕ ਨੂੰ ਸੰਗਰੂਰ ਦੇ ਵਿੱਚ ਜਥੇਬੰਦੀ ਵੱਲੋਂ ਝੰਡਾ ਮਾਰਚ ਕੀਤਾ ਜਾ ਰਿਹਾ ਹੈ। ਉੱਥੇ ਸੀਐਮ ਦਾ ਜਿਹੜਾ ਜ਼ਿਲ੍ਹਾ ਹੈ, ਸੰਗਰੂਰ ਜ਼ਿਲ੍ਹਾ ਸੀਐਮ ਦਾ ਜ਼ਿਲ੍ਹਾ ਵੀ ਹੈ, ਸ਼ਹਿਰ ਵੀ ਹੈ ਔਰ ਉੱਥੇ ਅਸੀਂ ਇਹੋ ਜਿਹੇ ਸੰਘਰਸ਼ ਦਾ ਐਲਾਨ ਕਰਾਂਗੇ ਕਿ ਜਿਹੜਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਕੇ ਰੱਖ ਦੇਵੇਗਾ, ਕਿਉਂਕਿ 15-15 ਸਾਲਾਂ ਤੋਂ, 20-20 ਸਾਲਾਂ ਤੋਂ ਜਿਹੜੇ ਸੀਵਰੇਜ ਦਾ ਕੰਮ ਕਰਦੇ ਆ ਰਹੇ ਆ ਮੁਲਾਜ਼ਮ, ਹਾਲੇ ਵੀ ਇਹਨਾਂ ਮੁਲਾਜ਼ਮਾਂ ਨੂੰ ਇਹ ਐਮਐਲਏ ਸਾਹਿਬ ਆ, ਜਿਹੜੇ 92 ਐਮਐਲਏ ਬਣੇ ਆ, ਕਹਿ ਰਹੇ ਆ ਕਿ ਅਸੀਂ ਕਿਹਨੂੰ ਕਿਹਨੂੰ ਰੈਗੂਲਰ ਕਰ ਦਈਏ। ਯਾਰ ਕਮਾਲ ਹੈ, ਵੋਟਾਂ ਲੈਣ ਵੇਲੇ ਇਹ ਨਹੀਂ ਸੋਚਦੇ ਕਿ ਅਸੀਂ ਵਾਅਦੇ ਕੀ ਕਰ ਰਹੇ ਆ, ਪਰ ਟਾਈਮ ਤੇ ਆ ਕੇ, ਸੱਤਾ ਦੇ ਵਿੱਚ ਆ ਕੇ ਇਹਨਾਂ ਮੁਲਾਜ਼ਮਾਂ ਨੂੰ ਜਿਹੜਾ ਭੁੱਲ ਜਾਂਦੇ ਆ। ਪਰ ਹੁਣ ਜਿਹੜਾ ਤਿੱਖਾ ਤੋਂ ਤਿੱਖਾ ਸੰਘਰਸ਼ ਹੈ ਅਸੀਂ ਉਹ ਕਰਾਂਗੇ। ਇਹ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।